ਤਨ ਤਨ ਸਾਇਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਲ ਹੋ ਰਹੀ ਹੈ ਜੀ ਬਿਆਦਬੀ ਖਿਲਾਫ ਕਾਨੂੰਨ ਦੀ ਤਨ ਸਾਇਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਕਾਰ ਦੀ ਵੀਰ ਜੀ ਹੋਰੀ ਪਿੱਛੇ ਬੋਲ ਕੇ ਗਏ ਸੀਗੇ ਭਾਈ ਜੱਸਾ ਸਿੰਘ ਜੀ ਵੀ ਸਿੱਖੀ ਦੇ ਵਿੱਚ ਕੁਆਂਟੀਟੀ ਨਹੀਂ ਕੁਆਲਿਟੀ ਹੁੰਦੀ ਹੈ ਬਿਲਕੁਲ ਇਹ ਵੀ ਗੱਲ ਠੀਕ ਹੈ ਪਰ ਜੇਕਰ ਅਸੀਂ ਗੱਲ ਅਮਰਤਧਾਰੀਆਂ ਦੀ ਦੇਖੀਏ ਸਿੱਖਾਂ ਦੀ ਦੇਖੀਏ ਤਾਂ ਉਹ ਫਿਰ ਇਸੇ ਤਰ੍ਹਾਂ ਤੁਰੇ ਫਿਰਦੇ ਆ ਭਾਈ ਮੰਨਿਆ ਜੀ ਵੀ ਅਸੀਂ ਅਮਰਤ ਛਕ ਲਿਆ ਜੀ ਵੀ ਅਸੀਂ ਗੁਰੂ ਨੂੰ ਵੈਸੇ ਕਰ ਲਿਆ ਵੀ ਚਲੋ ਅਨੰਦਪੁਰ ਸਾਹਿਬ ਚੱਲੀਏ ਉੱਤੋਂ ਕਿਰਪਾਨ ਪਾ ਲਈ ਤੇ ਫਿਰ ਇਹ ਤਾਂ ਬਸ ਤੁਰੇ ਹੀ ਫਿਰਦੇ ਆ ਲਾਸ਼ਾਂ ਹੀ ਆ ਗੱਲ ਆ ਜੀ ਸਵਾਰਥ ਦੀ ਅਸਲ ਦੇ ਵਿੱਚ ਸਰਕਾਰਾਂ ਵਾਲੇ ਪਾਸੇ ਤਾਂ ਬਾਅਦ ਚ ਤੁਰੀਏ ਅਸੀਂ ਪਹਿਲਾਂ ਆਪਣੇ ਅੰਦਰ ਝਾਤ ਮਾਰੀਏ ਅਸੀਂ ਸਵਾਰਥੀ ਇਸ ਕਦਰ ਤੱਕ ਹੋ ਗਏ ਆ ਜੀ ਕਿ ਸਾਨੂੰ ਸਿਰਫ ਆਪਣੇ ਦੀ ਆ ਆਪਣੇ ਪਰਿਵਾਰ ਤੱਕ ਦੀ ਐ ਆਪਣੇ ਢਿੱਡ ਤੱਕ ਦੀ ਐ ਹੁਣ ਲੈਂਡ ਪੋਲਿੰਗ ਪਾਲਿਸੀ ਦੀ ਵੀ ਗੱਲਬਾਤ ਕਰਕੇ ਗਏ ਆ ਸਾਰੇ ਕਿਸਾਨ ਬੇਸ਼ੱਕ ਅਸੀਂ ਵੀ ਉਸ ਨੂੰ ਦਿਖਾ ਰਹੇ ਆ ਸਾਡਾ ਧਰਮ ਹੈ ਸਾਡਾ ਕਿੱਤਾ ਜਿਹਦੇ ਨਾਲ ਵੀ ਜ਼ੁਲਮ ਹੋਊਗਾ ਜ਼ਾਲਮ ਦੇ ਖਿਲਾਫ ਅਸੀਂ ਖੜਨਾ ਹੀ ਖੜਨਾ ਪਰ ਮੈਂ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਕਿ ਨਹੀਂ ਸੀ ਉਸ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਸ ਨੇ ਐਸੇ ਸ਼ਹਿਰ ਦੇ ਵਿੱਚ ਸੋਬੇ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ ਸੀ ਲੈਂਡ ਪੂਲਿੰਗ ਪਾਲਿਸੀ ਤਾਂ ਹੋਣਾ ਹੀ ਐ ਨਾ ਗੁਰਜੀਤ ਸਿੰਘ ਕਦੋਂ ਦਾ ਬੈਠਾ ਬਿਆਦਬੀਆਂ ਕਦੋਂ ਦੀਆਂ ਹੋ ਰਹੀਆਂ ਤੇ ਅਸੀਂ ਕਾਨੂੰਨ ਕਿਉਂ ਨਹੀਂ ਬਣਾ ਸਕੇ ਕਿਉਂਕਿ ਸਾਡਾ ਸਵਾਰਥ ਸਾਡਾ ਮੋਹ ਸਾਡਾ ਪਿਆਰ ਸਾਡੇ ਆਪਣੇ ਬੱਚਿਆਂ ਨਾਲ ਸਾਡੇ ਪਰਿਵਾਰ ਨਾਲ ਸਾਡੀਆਂ ਜ਼ਮੀਨਾਂ ਨਾਲ ਐ ਸਾਨੂੰ ਗੁਰੂ ਤੋਂ ਕੋਈ ਮਤਲਬ ਨਹੀਂ ਗੁਰੂ ਰੋਲਦਾ ਰੋਲੇ ਕੋਈ ਪਸ਼ਾਬ ਕਰ ਜੇ ਕੋਈ ਕੁਝ ਕਰ ਜੇ ਕੋਈ ਗੱਲ ਨਹੀਂ ਜੀ ਅਸੀਂ ਪਿੱਟਦੇ ਮਰ ਗਏ ਕਿੰਨੇ ਸਮੇਂ ਤੋਂ ਭਾਈ ਗੁਰਜੀਤ ਸਿੰਘ ਬੈਠੇ ਆ ਤੇ ਉਦੋਂ ਤੋਂ ਹੀ ਲਗਾਤਾਰ ਚੈਨਲਾਂ ਦੇ ਉੱਤੇ ਦਿਖਾ ਰਹੇ ਆ ਲੋਕ ਦੇਖ ਰਿਹਾ ਤੇ ਉਸ ਤੋਂ ਬਾਅਦ ਇਕੱਠ ਆਏ ਜੀ ਉਹ ਇੱਕ ਦਿਨ ਆਇਆ ਕਹਿੰਦੇ ਜੀ 65000 ਏਕੜ ਆ ਗਈ ਜ਼ਮੀਨ ਆ 5-7 ਦਿਨਾਂ ਦੇ ਬਾਅਦ ਕਹਿੰਦੇ ਜੀ ਟਰੈਕਟਰ ਮਾਰਚ ਕਰਨਗੇ ਪੂਰੇ ਪੰਜਾਬ ਦੇ ਵਿੱਚ ਕਿਸਾਨ ਕਿਉਂ ਕਿਉਂਕਿ ਅਸੀਂ ਸਵਾਰਥੀ ਹੋ ਗਏ ਆ ਮੈਨੂੰ ਇੱਕ ਪੱਤਰਕਾਰ ਵੀਰ ਨੇ ਸਵਾਲ ਕੀਤਾ ਸੀ ਕਹਿੰਦਾ ਜਦੋਂ ਹੜਾ ਆਏ ਸੀ ਨਾ ਕਹਿੰਦਾ ਲੋਕ ਡੁੱਬ ਰਹੇ ਆ ਬਾਈ ਜੀ ਕਿਵੇਂ ਵੇਖਦੇ ਹੋ ਮੈਂ ਕਹਿੰਦਾ ਨਾ ਇਹ ਬਿਲਕੁਲ ਗਲਤ ਗੱਲ ਐ ਅਸੀਂ ਡੁੱਬਤਾ ਸੀ ਉਸੇ ਦਿਨ ਕਹੇ ਸੀ ਜਿਸ ਦਿਨ ਅਸੀਂ ਸਵਾਰਥੀ ਹੋਏ ਸੀ ਜਿਸ ਦਿਨ ਅਸੀਂ ਆਪਣੇ ਗੁਰੂ ਸਾਹਿਬ ਨੂੰ ਪਿੱਠ ਵਿਖਾਈ ਸੀ ਜਿਸ ਦਿਨ ਵੀਡੀਓ ਪਾ ਪਾ ਕੇ ਜੂੰਦੇ ਕੋਈ ਜੀਵ ਜੰਤੂ ਨੂੰ ਸਾੜ ਕੇ ਪਾ ਖਾਣਾ ਸ਼ੁਰੂ ਕੀਤਾ ਸੀ ਡੁੱਬਤਾ ਉਸ ਦਿਨ ਕਹੇ ਸੀ ਹੁਣ ਤਾਂ ਸਿਰਫ ਪਾਣੀ ਸਿਰ ਤੋਂ ਟੱਪਿਆ ਬਾਈ ਜੀ ਪਸ਼ੂ ਪੰਛੀ ਪੌਦੇ ਪੇੜ ਪਾਣੀ ਦੇ ਨਾਲ ਡੁੱਬ ਸਕਦੇ ਆ ਇਨਸਾਨ ਹੁਣ ਕਦੇ ਨਹੀਂ ਡੁੱਬ ਸਕਦਾ ਕਿਉਂਕਿ ਅਸੀਂ ਆਪਣਾ ਗੁਰੂ ਸਾਹਿਬ ਨੇ ਪਿੱਠ ਦਿਖਾਈ ਅਸੀਂ ਡੁੱਬ ਉਸੇ ਦਿਨ ਗਏ ਸੀ ਸੋ ਮੇਰੀ ਬੇਨਤੀ ਹੈ ਇਹ ਸਰਕਾਰ ਜਿੰਨੀਆਂ ਵੀ ਹੈਗੀਆਂ ਇਹ ਤਾਂ ਤੁਸੀਂ ਮੋਰੇ ਲਾ ਲੋਗੇ ਆ ਲੈਂਡ ਪੂਲਿੰਗ ਪਾਲਿਸੀ ਜੀ ਹੁਣ ਵਾਪਸ ਹੋ ਜਾਣੀ ਕਿਉਂਕਿ ਤੁਸੀਂ ਏਕਾ ਦਿਖਾਇਆ ਇਸ ਦਾ ਮਤਲਬ ਫਿਰ ਇਹ ਮੰਨੀਏ ਵੀ ਸਾਨੂੰ ਗੁਰੂ ਦੇ ਨਾਲ ਪਿਆਰ ਨਹੀਂ ਆ ਮੈਂ ਪਹਿਲਾਂ ਇੱਕ ਇੰਟਰਵਿਊ ਵਿੱਚ ਵੀ ਕਿਹਾ ਸੀ ਮੈਨੂੰ ਫੋਨ ਕਰਕੇ ਕਹਿੰਦੇ ਆ ਭਾਈ ਜੀ ਆਇਓ ਜੀ ਜਰਾ ਗ੍ਰੰਤੀ ਸਿੰਘਾਂ ਨਾਲ ੱਤਕਾ ਹੋ ਗਿਆ ਤਨਖਾਹ ਨਹੀਂ ਦਿੰਦੇ ਜੀ ਫਿਰ ਤੁਸੀਂ ਕਿੰਨਾ ਕੁ ਖੜ ਗਏ ਭਾਈ ਅਸੀਂ ਕਹਿੰਦੇ ਆ ਗੁਰੂ ਸਾਹਿਬ ਦੇ ਵਜ਼ੀਰਾਂ ਦਾ ਸਤਕਾਰ ਹੋਣਾ ਚਾਹੀਦਾ ਰਾਗੀ ਸਿੰਘਾਂ ਦਾ ਪ੍ਰਚਾਰਕਾਂ ਦਾ ਢਾਡੀ ਸਿੰਘਾਂ ਦਾ ਸਤਕਾਰ ਹੋਣਾ ਚਾਹੀਦਾ ਉਹਨਾਂ ਨੂੰ ਪੇਟਾਵਾ ਵੀ ਭਾਈ ਸਤਕਾਰ ਵੀ ਉਹਨਾਂ ਦੇ ਵੱਡੇ ਵੱਡੇ ਸਨਮਾਨਾਂ ਦੇ ਨਾਲ ਹੋਣੇ ਚਾਹੀਦੇ ਆ ਪਰ ਤੁਸੀਂ ਕਿੰਨਾ ਕੁ ਖੜੇ ਆ ਅ ਮੈਨੂੰ ਦੱਸ ਦਿਓ ਜੀ ਅੱਜ ਇੱਕ ਇੱਕ ਬੈਠਿਆ ਵੀਰ ਜੀ ਹੋਰੀ ਕਹਿੰਦੇ ਜੀ ਆਏ ਆ ਰਾਗੀ ਸਿੰਘ ਜੀ ਤੇ ਹੋਰ ਕਿਹੜੇ ਇੱਥੇ ਹਜ਼ੂਰੀ ਰਾਗੀ ਪਿੱਛੇ ਬੈਠੇ ਆ ਜੀ ਤੇ ਜਿਹੜੇ ਆਗੂਆਂ ਨੂੰ ਅ ਵੀਰ ਜੀ ਹੋਰੀਆਂ ਗੁਪਾਈ ਗੁਰਪ੍ਰੀਤ ਸਿੰਘ ਜੀ ਲਗਾਤਾਰ ਜਾਂਦੇ ਨੇ ਇਹ ਕਾਰਡ ਦਿੰਦੇ ਨੇ ਸਪੈਸ਼ਲੀ ਫੋਨ ਵੀ ਕਰਦੇ ਨੇ ਕਿ ਅੱਜ ਕਿਹੜਾ ਸ਼ੋਮਣੀ ਕਮੇਟੀ ਦਾ ਆਗੂ ਇੱਥੇ ਬੈਠਾ ਜੀ ਦੱਸਿਓ ਮੜ ਜਾ ਕਿਹੜੇ ਪ੍ਰਧਾਨ ਸਾਹਿਬ ਆਏ ਹੋਏ ਆ ਉਹ ਜੇ ਕਿਸੇ ਲੀਡਰ ਨੇ ਆਉਣਾ ਹੁੰਦਾ ਜੀ ਬਦਾਮਾਂ ਦੀ ਪਲੇਟ ਰੱਖ ਕੇ ਕਹਿੰਦੇ ਆ ਜੀ ਫਲਾਣਾ ਲੀਡਰ ਆਇਆ ਤੇ ਗੁਰੂ ਦੀ ਗੱਲ ਹੋਵੇ ਜਿਹੜਾ ਦੁਨੀਆਂ ਦਾ ਰਹਿਬਰ ਆ ਕਿਸੇ ਇੱਕ ਧਰਮ ਦਾ ਨਹੀਂ ਉਹ ਸਨਾਤਨ ਤੋਂ ਆਏ ਹੋਏ ਸਾਧੂ ਦੱਸ ਕੇ ਗਏ ਨੇ ਵੀ ਇਹ ਭਾਈ ਪੂਰੀ ਦੁਨੀਆਂ ਦੇ ਰਹਿਬਰ ਨੇ ਤੇ ਉਸ ਦੁਨੀਆਂ ਦੇ ਰਹਿਬਰ ਦੇ ਲਈ ਤੁਹਾਨੂੰ ਸੱਦੇ ਪੱਤਰ ਮੈਂ ਤਾਂ ਕਹਿੰਦਾ ਪਹਿਲੀ ਗੱਲ ਤਾਂ ਲਾਣਤ ਦੀ ਇਹ ਆ ਵੀ ਸਾਨੂੰ ਉਹਨਾਂ ਦੇ ਕੋਲ ਚਿੱਠੀਆਂ ਲੈ ਕੇ ਜਾਣਾ ਪੈਂਦਾ ਵੀ ਆਇਓ ਜੀ ਬਿਆਦਬੀ ਖਾਤਰ ਕਰ ਰਹੇ ਆ ਆਪਾਂ ਔਰ ਕਰ ਵੀ ਆਪਾਂ 12 ਮਹੀਨਿਆਂ ਤੋਂ 11 ਮਹੀਨਿਆਂ ਤੋਂ ਕਰ ਰਹੇ ਆ ਫਿਰ ਲਾਣਦੀ ਆ ਸਾਡੇ ਤੇ ਸਿੱਖਾਉਣ ਦੇ ਉੱਤੇ ਫਿਰ ਸਾਡੀਆਂ ਸੰਸਥਾਵਾਂ ਦੇ ਵਿੱਚ ਸਾਡੀਆਂ ਸੰਸਥਾਵਾਂ ਸਤਕਾਰਯੋਗ ਨੇ ਸਾਡੇ ਅਸੀਂ ਆਗੂ ਕਿਵੇਂ ਦੇ ਬਣਾਏ ਆ ਉਹ ਸਾਨੂੰ ਪਰਚੋਲ ਕਰਨੀ ਪੈਣੀ ਆ ਇਹ ਜਦੋਂ ਤੱਕ ਤੁਸੀਂ ਲੋਕ ਨਹੀਂ ਜਾਗਰੂਕ ਹੋਵੋਗੇ ਉਦੋਂ ਤੱਕ ਕੁਝ ਨਹੀਂ ਹੋਣਾ ਮੇਰੀ ਬੇਨਤੀ ਆ ਜੀ ਆਪਣੇ ਬੱਚਿਆਂ ਨੂੰ 카ਟੂਨ ਬਣਾ ਦਿਖਾ ਦਿਖਾ ਕੇ 카ਟੂਨ ਨਾ ਬਣਾ ਲਿਏ ਗੁਰੂ ਦਾ ਸਤਕਾਰ ਇਤਿਹਾਸ ਕੀ ਆ ਸਾਡਾ ਉਹਦੇ ਬਾਰੇ ਦੱਸਿਓ ਜੀ ਉਮੀਦ ਹੈ ਗੁਰੂ ਪਾਸ਼ਾ ਜੀ ਦੇ ਉੱਤੇ ਅਸੀਂ ਜਦੋਂ ਟੇਕ ਰੱਖੀ ਹੋਈ ਹੈ ਤਾਂ ਗੁਰੂ ਸਾਹਿਬ ਆਪ ਹੀ ਵਿਚਰੇ ਨੇ ਤੇ ਗੁਰੂ ਦੇ ਉੱਤੇ ਟੇਕ ਹੈ ਐਸੇ ਕਰਕੇ ਜੇ ਗੁਰੂ ਅੱਜ ਪਿੱਠ ਦਿਖਾਈਏ ਭਾਈ ਸਹਿਰ ਰਹੇ ਆ ਫਿਰ ਗੁਰੂ ਸਾਹਿਬ ਦੇ ਅੱਗੇ ਤਾਂ ਮਾਫੀਆਂ ਹੀ ਮੰਗ ਸਕਦੇ ਆ ਗੁਰੂ ਜੀ ਅਸੀਂ ਤੇਰੇ ਦਰਦ ਦੇ ਉੱਤੇ ਤੇਰੇ ਦਰਦ ਦੇ ਬਹੁਤ ਵੀਰਿਆਂ ਨੇ ਵੀ ਦਰਦ ਦਾ ਕੁੱਤਾ ਮੈਂ ਕਹਿੰਦਾ ਵਾਹਿਗੁਰੂ ਸੱਚਾ ਪਾਤਸ਼ਾਹ ਸਾਨੂੰ ਆਪਣੇ ਦਰਦ ਦੇ ਕੁੱਤੇ ਬਣਾ ਲਾ ਉਹ ਵੀ ਕੁੱਤ ਉਹਦੇ ਦਾਦਾ ਕੁੱਤਾ ਹੀ ਬਣ ਜੇ ਮੈਂ ਕਹਿੰਦਾ ਜੀ ਸਾਡਾ ਸੁਭਾਗ ਹੈ ਪਰ ਅਸੀਂ ਉਹ ਵੀ ਨਹੀਂ ਬਣ ਸਕੇ ਸਾਡੇ ਨਾਲੋਂ ਤਾਂ ਆਵਾਰਾ ਕੁੱਤੇ ਜਾਂ ਹੋਰ ਕੁੱਤੇ ਚੰਗੇ ਆ ਵਫਾਦਾਰ ਤਾਂ ਹੁੰਦੇ ਆ ਕਿ ਅਸੀਂ ਅਸੀਂ ਤਾਂ ਗੁਰੂ ਦੇ ਕੁੱਤੇ ਕੀ ਬਣਨਾ ਸੀ ਤਾਂ ਮੈਂ ਕੁੱਤੇ ਨਹੀਂ ਬਣ ਸਕੇ ਸਾਡਾ ਹਾਲ ਤਾਂ ਪਸ਼ੂ ਪੰਛੀਆਂ ਨਾਲੋਂ ਵੀ ਮਾੜਾ ਹੋਇਆ ਪਿਆ ਇਸ ਕਰਕੇ ਮੇਰੀ ਬੇਨਤੀ ਹੈ ਅ ਜਿੰਨੇ ਵੀ ਕਿਉਂਕਿ ਇੱਥੇ ਤੁਸੀਂ ਤਾਂ ਚਲੋ ਬੈਠੇ ਦੇਖਦੇ ਹੋ ਲਾਈਵ ਜਿਹੜੇ ਦੇਖਦੇ ਹੋ ਅਜੇ ਵੀ ਕਹਿੰਦੇ ਆ ਤੁਹਾਨੂੰ ਜਾਗ ਜੋ ਜਾਗ ਜਾਓ ਬਾਈ ਜੀ ਇਹ ਜ਼ਮੀਨਾ ਕੁਝ ਵੀ ਨਹੀਂ ਆ ਇਹ ਜ਼ਮੀਨਾ ਉਦੋਂ ਤੱਕ ਤੁਹਾਨੂੰ ਕੋਈ ਪ੍ਰਾਪਤੀ ਨਹੀਂ ਹੋਣੀ ਉਦੋਂ ਤੱਕ ਨਿਹਾਰਬਾਲ ਨੂੰ ਜਾਂਦੇ ਰਹੋਗੇ ਜਦੋਂ ਤੱਕ ਗੁਰੂ ਵਾਸਤੇ ਨਹੀਂ ਤੁਸੀਂ ਖੜੇ ਹੁੰਦੇ ਇਸ ਕਰਕੇ ਬੇਨਤੀ ਆ ਸਰਕਾਰਾਂ ਨੂੰ ਵੀ ਵੀ ਜ਼ਰੂਰ ਇਹਦੇ ਵੱਲ ਧਿਆਨ ਦਿਓ ਹੁਣ ਕਹਿੰਦੇ ਜੀ ਸੁਝਾਅ ਲੈਣੇ ਆ ਨਿੱਜਰ ਸਾਹਿਬ ਨੂੰ ਲਾਤਾ ਜਿੰਦਰਵੀਰ ਨਿੱਜਰ ਸਾਹਿਬ ਨੂੰ ਮੁਖੀ ਲਾਤਾ ਕਹਿੰਦੇ ਜੀ ਸੁਝਾਅ ਸੁਝਾਅ ਲੋ ਲੋਕਾਂ ਦੇ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਜਿਨ੍ਹਾਂ ਨੇ ਸੁਝਾਅ ਕਿਹਾ ਮੈਂ ਮਾਰਾਂ ਜਾ ਕੇ ਉਸਨੂੰ ਮంత్రి ਦੇ ਉਸ ਵਿਧਾਇਕ ਦੇ ਪਿਤਾ ਦੇ ਮੂੰਹ ਦੇ ਉੱਤੇ ਚਪੇੜ ਤੇ ਫਿਰ ਉਹ ਗਲੀਆਂ ਦੇ ਵਿੱਚ ਇਹ ਕਹਿੰਦਾ ਫਿਰੂਗਾ ਵੀ ਮੈਂ ਭਾਈ ਸੁਝਾ ਲਿਆ ਮੈਂ ਵੀ ਅ ਥਲੀ ਨਾ ਨਾ ਮੇਰੇ ਪਿਤਾ ਦੇ ਮੂੰਹ ਦੇ ਉੱਤੇ ਚਪੇੜ ਮਾਰਤੀ ਮੈਂ ਹੁਣ ਲੋਕਾਂ ਦੇ ਪਿੰਡ ਦੇ ਵਿੱਚ ਸੁਝਾ ਲੈ ਕੇ ਆਵਾਂ ਵੀ ਥਲੀ ਨੂੰ ਕੀ ਕਰਨਾ ਫਿਰ ਲੱਖ ਲਾਹਣ ਤੋਂ ਤੁਹਾਡੇ ਪੁੱਤ ਹੋਣ ਦੇ ਉੱਤੇ ਹਰੇਕ ਵਿਧਾਇਕ ਹਰੇਕ ਬੰਦਾ ਫਤਿਹ ਤੋਂ ਸ਼ੁਰੂ ਕਰਦਾ ਗੱਲ ਗੁਰੂ ਦੀ ਫਤਿਹ ਤੋਂ ਤੇ ਤੁਸੀਂ ਅੱਜ ਗੁਰੂ ਦੇ ਨਾਲ ਕੀ ਕਰ ਰਹੇ ਹੋ ਜੇ ਮੰਨ ਲਓ ਸੁਝਾ ਤੁਸੀਂ ਲੋਕਾਂ ਦੇ ਲੈ ਰਹੇ ਹੋ ਤੇ ਲੋਕਾਂ ਦੇ ਵਿੱਚ 95% ਲੋਕਾਂ ਨੇ ਕਹਿਤਾ ਵੀ ਭਾਈ ਜਿਹੜਾ ਬਿਆਦਬੀ ਕਰਦਾ ਜਿਹੜਾ ਸਾਜ਼ਿਸ਼ ਕਰਦਾ ਉਹਨੂੰ ਚੱਕ ਕੇ ਫਾਂਸੀ ਚੁਰਾਹੇ ਦੇ ਵਿੱਚ ਦਿਓ ਫੇਰ ਮੰਨੋਂਗੇ ਸੁਝਾ ਜੇ ਨਹੀਂ ਮੰਨੋਂਗੇ ਤਾਂ ਤੁਸੀਂ ਸੁਝਾ ਨਹੀਂ ਤੁਸੀਂ ਸਮਟ ਪਾ ਰਹੇ ਹੋ ਵੀ ਘਟੋ ਘਟ ਹੁਣ ਜਿੰਨਾ ਜਲੂਸ ਨਿਕਲਿਆ ਹੋਇਆ ਬਿਆਦਬੀ ਦਾ ਹੀ ਮਾਮਲਾ ਇਦੇ ਉੱਤੇ ਹੀ ਲੋਕਾਂ ਨੂੰ ਇਮੋਸ਼ਨਲ ਕੀਤਾ ਜਾ ਸਕਦਾ ਟਪਾ ਲੋ ਟਾਈਮ ਟਪਾ ਲੋ ਨੇੜੇ 6 ਮਹੀਨੇ ਜਦੋਂ ਰਹਿ ਗਏ ਬਿਆਦਵੀ ਖਿਲਾਫ ਕਾਨੂੰਨ ਬਣਾ ਦਾਂਗੇ ਸਾਡੀ ਬਾਵਾ ਹੋ ਜਾਣੀ ਪਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਾਨੂੰਨ ਜੇ ਉਦੋਂ ਬਣਦਾ ਜੁੱਤੀਆਂ ਫੇਰ ਵੀ ਪੁੱਠੀਆਂ ਹੀ ਰੱਖਿਓ ਵੀਰਿਓ ਪੈਰਾਂ 'ਚ ਨਾ ਪਾ ਲਿਓ ਜੁੱਤੀ ਫੇਰਦੇ ਟਪ ਟਪ ਆਵਾਜ਼ ਹੋਣੀ ਚਾਹੀਦੀ ਇਹਨਾਂ ਦੇ ਜੁੱਤੀਆਂ ਹੀ ਜੀ ਫਿਰਨੀ ਚਾਹੀਦੀ ਆ ਇਹ ਲੋਕ ਸਾਨੂੰ ਲੱਗਦਾ ਵੀ ਇਹ ਲੋਕ ਕਿਤੇ ਬਹੁਤ ਹੋ ਐ ਇਮੋਸ਼ਨਲ ਕਰਨਾ ਜਾਣਦੇ ਆ ਤੁਹਾਨੂੰ ਕਿਉਂਕਿ ਬਾਈ ਜੀ ਮਾਫ ਕਰਿਓ ਅਸੀਂ ਭੇਡਾਂ ਦਾ ਰੂਪ ਐ ਸਾਨੂੰ ਭੇਡਾਂ ਹੀ ਸਮਝਿਆ ਜਾਂਦਾ ਤੇ ਅਸੀਂ ਹੈ ਵੀ ਭੇਡਾਂ ਹੀ ਆ ਵੈਸੇ ਤਾਂ ਉੱਧਰ ਨੂੰ ਐ ਹੋ ਲੈਨੇ ਆ ਪਰ ਇੱਕ ਗੱਲ ਆ ਸੂਝਵਾਨ ਬਣੀਏ ਸੁਆਰਥੀ ਨਾ ਬਣੀਏ ਵਾਹਿਗੁਰੂ ਕਿਰਪਾ ਕਰੇ ਭੁੱਲ ਚੁੱਕ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ